PGI 'ਚ ਰੈਜ਼ੀਡੈਂਟ ਡਾਕਟਰਾਂ ਦੀ ਹੜਤਾਲ ਸੋਮਵਾਰ ਨੂੰ ਵੀ ਜਾਰੀ ਰਹੇਗੀ। ਹਾਲਾਂਕਿ ਐਤਵਾਰ ਨੂੰ PGI ਪ੍ਰਸ਼ਾਸਨ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਸੋਮਵਾਰ ਨੂੰ ਨਵੀਂ OPD ਸੇਵਾ ਜਾਰੀ ਰਹੇਗੀ, ਪਰ ਹੜਤਾਲ ਹਾਲੇ ਖਤਮ ਨਹੀਂ ਹੋਈ ਹੈ। ਅਜਿਹੀ ਸਥਿਤੀ 'ਚ OPD 'ਚ ਸੋਮਵਾਰ ਨੂੰ ਵੀ ਨਵੇਂ ਕਾਰਡ ਨਾ ਬਣਾਉਣ ਦਾ ਸਿਲਸਿਲਾ ਜਾਰੀ ਰਹੇਗਾ। ਸਵੇਰੇ 8 ਤੋਂ 9:30 ਵਜੇ ਤੱਕ ਸਿਰਫ ਪੁਰਾਣੇ ਮਰੀਜ਼ ਹੀ ਦੇਖੇ ਗਏ, ਜਿਨ੍ਹਾਂ ਦਾ ਫੋਲੋ ਅਪ ਕੀਤਾ ਗਿਆ। ਐਮਰਜੈਂਸੀ, ICU ਤੇ ਨਾਜ਼ੁਕ ਸੇਵਾਵਾਂ ਪਹਿਲਾਂ ਵਾਂਗ ਜਾਰੀ ਰਹਿਣਗੀਆਂ। PGI faculty association ਦੀ ਪ੍ਰਧਾਨ ਡਾਕਟਰ ਲక్ష్ਮੀ ਅਨੁਸਾਰ ਹੜਤਾਲ ਦੀ ਮਿਤੀ ਵਧਾਉਣ ਬਾਰੇ ਹਾਲੇ ਤੱਕ ਕੁਝ ਵੀ ਤੈਅ ਨਹੀਂ ਹੋਇਆ, ਜਦੋਂ ਕਿ GMCH 'ਚ ਹੁਣ ਤੱਕ OPD ਸਿਰਫ ਫੋਲੋ ਅਪ ਮਰੀਜ਼ਾਂ ਲਈ ਹੈ। GMCH faculty welfare body ਨੇ ਵੀ ਆਪਣੀ ਹਮਾਇਤ ਦਿੱਤੀ ਹੈ ਅਤੇ ਕਲਮ ਛੋੜ ਹੜਤਾਲ ਤੇ ਜਾਣ ਦਾ ਫੈਸਲਾ ਕੀਤਾ ਹੈ। ਸੋਮਵਾਰ ਨੂੰ ਰਜਿਸਟ੍ਰੇਸ਼ਨ ਦਾ ਸਮਾਂ ਸਵੇਰੇ 8 ਤੋਂ 10 ਵਜੇ ਤੱਕ ਸੀ, ਜਿਸ ਦੌਰਾਨ ਸਿਰਫ ਪੁਰਾਣੇ ਮਰੀਜ਼ ਹੀ ਦੇਖੇ ਜਾਣਗੇ। ਹੜਤਾਲ ਦੌਰਾਨ ਸੀਨੀਅਰ ਡਾਕਟਰ ਮਰੀਜ਼ਾਂ ਨੂੰ ਦੇਖਣਗੇ ਅਤੇ ਸਲਾਹ ਦੇਣਗੇ, ਪਰ ਕਾਰਡ ਜਾਂ ਪਰਚੀ ਤੇ ਕੁਝ ਨਹੀਂ ਲਿਖਣਗੇ। ਇੰਟਰਨ ਜਾਂ ਰੈਜ਼ੀਡੈਂਟ ਲਿਖਣ ਦਾ ਕੰਮ ਕਰਨਗੇ। ਇਸ ਤੋਂ ਪਹਿਲਾਂ OPD ਸੇਵਾ ਨੂੰ ਪੂਰੀ ਤਰ੍ਹਾਂ ਬੰਦ ਕਰਨ ਬਾਰੇ ਸੋਚਿਆ ਗਿਆ ਸੀ, ਪਰ ਮਰੀਜ਼ਾਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਅਜਿਹਾ ਨਹੀਂ ਕੀਤਾ ਗਿਆ। ਐਮਰਜੈਂਸੀ ਤੇ ICU ਤੇ ਗੰਭੀਰ ਦੇਖਭਾਲ ਸੇਵਾ ਪਹਿਲਾਂ ਵਾਂਗ ਜਾਰੀ ਰਹੇਗੀ।